Khanna ਬੱਸ ਅੱਡੇ ਦੇ ਨੇੜੇ ਇੱਕ ਭਿਆਨਕ ਹਾਦਸਾ ਉਸ ਵੇਲੇ ਟਲ ਗਿਆ ਜਦੋਂ ਇੱਕ ਟਰੱਕ ਫਲਾਈਓਵਰ ਤੋਂ ਥੱਲੇ ਖੜੀ ਬੱਸ ਉੱਤੇ ਆ ਡਿੱਗਿਆ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪੁਲ ਤੋਂ ਡਿੱਗਿਆ ਟਰੱਕ ਬੱਸ ਦੇ ਵਿਚਕਾਰ ਫਸਿਆ ਹੋਇਆ ਹੈ ਤੇ ਬੱਸ ਵਿਚਾਲਿਓਂ ਕਿੰਨੀ ਬੁਰੀ ਤਰ੍ਹਾਂ ਟੁੱਟ ਚੁੱਕੀ ਹੈ। ਚੰਗੀ ਗੱਲ ਇਹ ਰਹੀ ਕਿ ਇਸ ਹਾਦਸੇ 'ਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਛੇ ਸਵਾਰੀਆਂ ਘਟਨਾ ਦੇ ਵਿੱਚ ਮਾਮੂਲੀ ਜ਼ਖਮੀ ਹੋਈਆਂ ਨੇ। ਹਾਦਸਾ ਉਸ ਵੇਲੇ ਵਾਪਰਿਆ ਜਦੋਂ ਖੰਨਾ ਤੋਂ ਅੰਬਾਲੇ ਜਾ ਰਹੀ ਇੱਕ ਨਿੱਜੀ ਬੱਸ ਸਵਾਰੀਆਂ ਬਿਠਾਉਣ ਦੇ ਲਈ ਸੜਕ ਉੱਤੇ ਖੜੀ ਸੀ ਤਾਂ ਅਚਾਨਕ ਫਲਾਈਓਵਰ ਤੋਂ ਫਲਾਂ ਦੇ ਨਾਲ ਭਰਿਆ ਟਰੱਕ ਅਚਾਨਕ ਬੱਸ ਉੱਤੇ ਆ ਡਿੱਗਿਆ। ਘਟਨਾ ਵੇਲੇ ਬੱਸ ਦੇ ਵਿੱਚ ਕਰੀਬ ਪੰਦਰਾਂ ਲੋਕ ਸਵਾਰ ਸਨ। ਟਰੱਕ ਅਚਾਨਕ ਟਾਇਰ ਫਟਣ ਦੇ ਕਾਰਨ ਬੇਕਾਬੂ ਹੋ ਗਿਆ ਸੀ ਤੇ ਥੱਲੇ ਖੜੀ ਬੱਸ ਉੱਤੇ ਆ ਡਿੱਗਿਆ।
ਜਦੋਂ ਖੰਨੇ ਅੱਡੇ ਆ ਕੇ ਬੱਸ ਖੜਾਈ ਤਾਂ ਅਚਾਨਕ ਇੱਕ ਉੱਪਰ ਟਰੱਕ ਆਇਆ, ਅਚਾਨਕ ਆ ਕੇ ਉੱਤੇ ਗਿਰ ਗਿਆ ਤੇ ਸਵਾਰੀਆਂ ਦਾ ਬਚਾਅ ਹੋ ਗਿਆ।
ਕਿੰਨੀ ਸਵਾਰੀ ਸੀ ਟੋਟਲ?
ਸਵਾਰੀਆਂ ਸੀਗੀਆਂ ਪੰਦਰਾਂ ਕੁ, ਜਿਹੜੀਆਂ ਕਿ ਇੱਧਰਲੀ ਸਾਈਡ ਬੈਠੀਆਂ ਸੀ, ਪਰਲੀ ਸਾਈਡ ਇੱਕ ਬੰਦਾ ਬੈਠਾ ਸੀ, ਉਹ ਮੂਹਰਲੀ ਸਾਈਡ ਬੈਠਾ ਸੀਗਾ, ਜਿੱਥੇ ਟਰੱਕ ਗਿਰਿਆ ਉੱਥੇ ਨਹੀਂ ਬੈਠਾ।
ਅਚਾਨਕ ਟਾਇਰ ਫਟਣ ਦੇ ਨਾਲ ਉਹ ਉੱਤੋਂ ਓਵਰ ਬ੍ਰਿਜ ਤੋਂ ਸੰਬੰਧਿਤ ਹੋ ਕੇ ਥੱਲੇ ਡਿੱਗ ਪਿਆ, ਜਿਹੜਾ ਬੱਸ ਦੇ ਉੱਤੇ ਡਿੱਗਿਆ ਪਿਆ ਆ, ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਜਿਹੜਾ ਬਚਾਅ ਹੋ ਗਿਆ।